ਖਸ਼ਟ ਰਾਗ ਗਾਏ ਸੰਗ ਰਾਗਨੀ ਤੀਸ ਸਭੈ ਪੁੱਤਰ ਰਾਮ।
ਪਾਣੀ ਦਾ ਬਰਤਨ ਥੱਲੋਂ ਲੈ ਲਓ ਨਾ ਇੱਕ ਜਣਾ। ਸਤਿਨਾਮ।
ਖਸ਼ਟ ਰਾਗ ਗਾਏ ਸੰਗ ਰਾਗਨੀ ਤੀਸ ਸਭੈ ਪੁੱਤਰ ਰਾਗਨ ਕੇ ਅਠਾਰਹ ਦਸ ਬੀਸ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਬ ਕੀ ਰੇਣ ਗੋਵਿੰਦੈ ਆਪ ਮਿਟਾਇ ਲੀਜੈ। ਸਰਬ ਕੀ ਰੇਣ ਗੋਵਿੰਦੈ।
ਆਪਣੀ ਕਾਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦਾ ਜੋ ਪ੍ਰੋਗਰਾਮ ਹੈ, ਇਹ ਅਸੀਂ ਹਾਜ਼ਰੀ ਭਰੀ ਹੈ ਗੁਰਦੁਆਰਾ ਮੋਤੀ ਬਾਗ ਸਾਹਿਬ ਜੀ ਦੇ ਪਿੱਛੇ ਮੋਤੀ ਬਾਗ ਕਲੋਨੀ ਵਿੱਚ, ਤੇ ਸਰਦਾਰ ਜਸਤਿੰਦਰ ਸਿੰਘ ਜੀ ਚੰਨਾ ਜੀ ਦੇ ਘਰ ਉਹਨਾਂ ਦੇ ਬੇਟੇ ਕਾਕਾ ਜਸਪ੍ਰੀਤ ਸਿੰਘ ਦੇ ਵਿਆਹ ਕਾਰਜਾਂ ਦੀ ਖੁਸ਼ੀ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਰੱਖੇ ਸਨ, ਤਿਨਾਂ ਦੇ ਭੋਗ ਪਾਏ ਨੇ ਤੇ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਵਿਖੇ ਬਣਨ ਵਾਲੀ ਜੋੜੀ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕੀਤੀ ਹੈ। ਸੋ ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਬੱਚੇ ਜਸਪ੍ਰੀਤ ਸਿੰਘ ਦੇ ਜੋ ਇਹ ਕਾਰਜ ਹਨ, ਸਤਿਗੁਰੂ ਪਾਤਸ਼ਾਹ ਆਪ ਕਿਰਪਾ ਕਰਨ, ਨਿਰਵਿਘਨਤਾ ਸਹਿਤ ਰਾਸ ਕਰਨ ਤੇ ਆਉਣ ਵਾਲਾ ਸਮਾਂ ਖੁਸ਼ੀਆਂ ਭਰਿਆ ਬਖਸ਼ਿਸ਼ ਕਰਨ। ਸੋ ਅਖੰਡ ਪਾਠ ਸਾਹਿਬਾਂ ਦੀ ਸਮਾਪਤੀ ਤੋਂ ਬਾਅਦ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਸਰੂਪ ਆਪਣੇ ਨਿੱਜ ਸਥਾਨਾਂ ਦੇ ਲਈ ਰਵਾਨਾ ਹੋ ਰਹੇ ਨੇ ਤੇ ਸਤਿਗੁਰੂ ਪਾਤਸ਼ਾਹ ਜੀ ਦੇ ਪਵਿੱਤਰ ਚਰਨਾਂ ਕਮਲਾਂ ਵਿਖੇ ਸਾਰਿਆਂ ਨੇ ਰਲ ਮਿਲ ਕੇ ਇਹ ਅਰਦਾਸ ਬੇਨਤੀ ਕੀਤੀ। ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਸਰੂਪ ਨਿੱਜ ਸਥਾਨਾਂ ਲਈ ਰਵਾਨਾ ਹੋ ਰਹੇ ਨੇ ਤੇ ਅਸੀਂ ਹੁਣ ਭਾਈ ਸਾਹਿਬ ਲੈ ਕੇ ਗਏ ਨੇ ਬਾਬਾ ਜੀ ਦਾ ਸਰੂਪ ਗੁਰਦੁਆਰਾ ਸਾਹਿਬ ਪਹੁੰਚਾਉਣ ਦੇ ਲਈ, ਤੇ ਅਸੀਂ ਬੈਠੇ ਹਾਂ ਸੇ ਪਰਿਵਾਰ ਦੇ ਘਰ ਵਿਖੇ ਗੁਰੂ ਕਾ ਲੰਗਰ ਛਕਣ ਲਈ, ਤੇ ਨਾਲ ਭਾਈ ਸਾਹਿਬ ਬੈਠੇ ਨੇ, ਭਾਈ ਮਨਜੀਤ ਸਿੰਘ ਜੀ ਤੇ ਪਰਿਵਾਰ ਹੈ ਨਾਲ, ਤੇ ਲੰਗਰ ਪ੍ਰਸ਼ਾਦਾ ਛਕਣ ਦੇ ਲਈ
ਜੇ ਤੁਹਾਡੇ ਹੈਗੇ ਤਾਂ ਮਾੜਾ ਜਿਹਾ ਕਿਸੇ ਨੂੰ ਘਰਦਿਆਂ ਨੂੰ ਕਹਿ ਦਿਓ ਕਿ ਦਸ ਮਿੰਟ ਲੇਟ ਹੋ ਜਾਣਾ, ਮੈਂ ਦਸ ਮਿੰਟ ਪਹਿਲਾਂ ਚੱਲੂੰਗਾ ਸ਼ਾਮ ਨੂੰ। ਜੀ ਜੀ ਜੀ।
ਲੰਗਰ
ਬੈਠੇ। ਪ੍ਰਸ਼ਾਦਾ ਛਕ ਕੇ ਅਸੀਂ ਨਿਕਲਣ ਲਈ ਤਿਆਰ ਹੋਏ। ਜਦੋਂ ਉੱਠ ਕੇ ਖੜ੍ਹੇ ਹੋਏ ਹਾਂ, ਸਾਜ ਚੁੱਕ ਕੇ ਜਾਣ ਲੱਗੇ ਹਾਂ, ਤੇ ਪਰਿਵਾਰ ਕਹਿੰਦਾ ਵੀ ਪੰਜ ਸਿੰਘ ਇਕੱਠੇ ਹੋਏ ਨੇ ਤੇ ਰਲ ਕੇ ਅਰਦਾਸ ਹੀ ਕਰਦੇ ਹੋ ਸਾਰੇ ਪਰਿਵਾਰ ਦੀ ਚੜ੍ਹਦੀ ਕਲਾ ਲਈ ਤੇ ਬੱਚੇ ਦੇ ਵਿਆਹ ਕਾਰਜ ਦੀ ਚੜ੍ਹਦੀ ਕਲਾ ਲਈ, ਤੇ ਸਾਰਿਆਂ ਨੇ ਰਲ ਕੇ ਸ਼੍ਰੀ ਚੌਪਈ ਸਾਹਿਬ ਜੀ ਦਾ ਪਾਠ ਪਰਿਵਾਰ ਦੇ ਨਾਲ ਰਲ ਕੇ ਕੀਤਾ ਤੇ ਗੁਰੂ ਚਰਨਾਂ ਵਿਖੇ ਅਰਦਾਸ ਕੀਤੀ, ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਜੋ ਸਤਿਗੁਰਾਂ ਦੇ ਸੇਵਕਾਂ ਦੇ ਕਾਰਜ ਨੇ ਉਹਨਾਂ ਕਾਰਜਾਂ ਨੂੰ ਚੜ੍ਹਦੀ ਕਲਾ 'ਚ ਰਾਸ ਕਰਨ।
ਉਦੋਂ ਦੁਕਾਨ ਤੇ ਵੀ ਘੁਲਦੇ ਸੀ ਕਰਕੇ ਆਏ ਸੀ। ਸੁਖਮਨੀ ਸਾਹਿਬ ਦਾ ਪਾਠ ਕੀਤਾ। ਹਾਂਜੀ ਹਾਂਜੀ। ਮਹਾਰਾਜ ਚੜ੍ਹਦੀ ਕਲਾ ਬਖਸ਼ਣ ਜੀ। ਸਾਹਿਬ ਪਾਤਸ਼ਾਹ। ਸ਼ਲੋਕ ਪਾਂਚ ਲੋਕ ਜਿਨ ਜਾਏ ਹਮੇਵ, ਨਾਨਕ ਪ੍ਰਭ ਸਰਣਾਗਤੀ ਗੁਰ ਪ੍ਰਸਾਦ।
ਤੇ ਲੰਗਰ ਪ੍ਰਸ਼ਾਦਾ ਛਕ ਕੇ ਫਿਰ ਚੌਪਈ ਸਾਹਿਬ ਜੀ ਦਾ ਪਾਠ, ਉਸ ਤੋਂ ਬਾਅਦ ਫਿਰ ਸਾਰਿਆਂ ਨੇ ਅਰਦਾਸ ਬੇਨਤੀ
ਖਾਲਸਾ ਵਾਹਿਗੁਰੂ। ਮੋਰ ਰੱਛਾ ਪੂਰਨ ਹੋਏ ਹਮਾਰੀ ਆਸਾ,
ਭਜਨ ਕੀ ਰਹੇ ਪਿਆਸਾ,
ਤੁਮੈ ਛਾੜ ਕੋਈ ਅਵਰ ਨਾ ਧਿਆਊ।
ਜੋ ਬਰ ਚਾਹੂੰ ਸੋ ਤੁਮ ਤੇ ਪਾਊਂ।
ਸੇਵਕ ਸਿੱਖ ਹਮਾਰੇ ਤਾਰੀਐ,
ਚੁਨ ਚੁਨ ਸਤਰ ਹਮਾਰੇ ਮਾਰੀਐ।
ਆਪ ਹਾਥ ਦੈ ਮੁਝੈ ਉਬਰਿਐ।
ਮਰਨ ਕਾਲ ਕਾ ਦਾਸ ਨਿਵਰੀਐ।
ਹੂਜੋ ਸਦਾ ਹਮਾਰੇ ਪੱਛਾ,
ਸ੍ਰੀ ਅਸਿਧੁਜ ਜੂ ਕਰਿਓ ਰੱਛਾ।
ਰਾਖ ਲੇਹੁ ਮੋਇ ਰਾਖਨ ਹਾਰੇ।
ਸਾਹਿਬ ਸੰਤ ਸਹਾਇ ਪਿਆਰੇ।
ਦੀਨ ਬੰਧ ਦੁਸ਼ਟਨ ਕੇ ਹੰਤਾ,
ਤੁਮ ਹੋ ਪੁਰੀ ਚਤੁਰਦਸ ਕੰਤਾ।
ਕਾਲ ਪਾਏ ਬ੍ਰਹਮਾ ਬਪਤਰਾ।
ਕਾਲ ਪਾਏ ਸ਼ਿਵ ਜੀ ਅਵਤਰਾ।
ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ।
ਸਕਲ ਕਾਲ ਕਾ ਕੀਆ ਤਮਾਸ਼ਾ।
ਜਵਨ ਕਾਲ ਜੋਗੀ ਸਿਵ ਕੀਓ,
ਬੇਦ ਰਾਜ ਬ੍ਰਹਮਾ ਜੂ ਕੀਓ।
ਜਵਨ ਕਾਲ ਸਭ ਲੋਕ ਸਵਾਰਾ।
ਨਮਸਕਾਰ ਹੈ ਤਾਹਿ ਹਮਾਰਾ।
ਜਵਨ ਕਾਲ ਸਭ ਜਗਤ ਬਨਾਇਓ,
ਦੇਵ ਦੈਂਤ ਜਛਨ ਉਪਜਾਇਓ।
ਆਦਿ ਅੰਤ ਏਕੈ ਅਵਤਾਰਾ।
ਸੋਈ ਗੁਰੂ ਸਮਝਿਓ ਹਮਾਰਾ।
ਨਮਸਕਾਰ ਤਿਸ ਹੀ ਕੋ ਹਮਾਰੀ,
ਸਕਲ ਪ੍ਰਜਾ ਜਿਨ ਆਪ ਸਵਾਰੀ।
ਸਿਵਕਨ ਕੋ ਸਭ ਗੁਣ ਸੁਖ ਦਿਓ।
ਸਤਰਨ ਕੋ ਪਲ ਮੋ ਬਧ ਕੀਓ।
ਘਟ ਘਟ ਕੇ ਅੰਤਰ ਕੀ ਜਾਣਤ,
ਭਲੇ ਬੁਰੇ ਕੀ ਪੀਰ ਪਛਾਨਤ।
ਚੀਂਟੀ ਤੇ ਕੁੰਚਰ ਅਸਥੂਲਾ।
ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ।
ਸੰਤਨ ਦੁਖ ਪਾਏ ਤੇ ਦੁਖੀ,
ਸੁਖ ਪਾਏ ਸਾਧਨ ਕੇ ਸੁਖੀ।
ਏਕ ਏਕ ਕੀ ਪੀਰ ਪਛਾਨੈ।
ਘਟ ਘਟ ਕੇ ਪਟ ਪਟ ਕੀ ਜਾਣੈ।
ਜਬ ਉਦਕਰਖ ਕਰਾ ਕਰਤਾਰਾ,
ਪ੍ਰਜਾ ਕਰ ਤਬ ਦੇਹ ਅਪਾਰਾ।
ਜਬ ਆਕਰਖ ਕਰਤ ਹੋ ਕਬਹੂੰ।
ਤੁਮ ਮੈਂ ਮਿਲਤ ਦੇਹ ਧਰ ਸਭ ਹੂੰ।
ਜੇਤੇ ਬਦਨ ਸ੍ਰਿਸ਼ਟ ਸਭ ਧਾਰੈ,
ਆਪ ਆਪਣੀ ਬੂਝ ਉਚਾਰੈ।
ਤੁਮ ਸਭ ਹੀ ਤੇ ਰਹਿਤ ਨਿਰਾਲਮ।
ਜਾਣਤ ਭੇਦ ਅਭੇਦ ਨਿਰਾਲਮ।
ਨਿਰੰਕਾਰ ਨਿਰਬਿਕਾਰ ਨਿਰਲੰਭ।
ਆਦਿ ਅਨੀਲ ਅਨਾਦਿ ਅਸੰਭ।
ਵਿਆਹਾਂ ਦਾ ਹੋ ਗਿਆ ਸੀਜ਼ਨ ਸ਼ੁਰੂ ਤੇ ਅੱਜ ਪਹਿਲਾ ਫੰਕਸ਼ਨ ਸੀਜ਼ਨ ਦਾ ਅਟੈਂਡ ਕਰਨ ਲਈ ਅਸੀਂ ਪਹੁੰਚੇ ਹਾਂ ਇਕਬਾਲ ਇਨ ਹੋਟਲ 'ਚ। ਤੇ ਸਰਦਾਰ ਮਨਿੰਦਰ ਸਿੰਘ ਸੇਠੀ, ਉਹਨਾਂ ਦੀ ਬੇਟੀ ਭੂਮੀ ਦੀ ਸ਼ਾਦੀ ਹੈ, ਵਿਆਹ ਹੈ ਤੇ ਉਹਦਾ ਅੱਜ ਫੰਕਸ਼ਨ ਹੈ। ਗੁਰਦੁਆਰਾ ਸਾਹਿਬ 'ਚ ਉਹਨਾਂ ਨੇ ਕੀਰਤਨ ਕਰਵਾਏ ਤੇ ਹੁਣ ਅੱਜ ਇਹ ਇਕਬਾਲ ਇਨ ਦੇ ਵਿੱਚ ਫਿਰ ਇਹਨਾਂ ਨੇ ਜੋ ਹੈ ਲੰਗਰ ਪ੍ਰਸ਼ਾਦਾ ਰੱਖਿਆ ਤੇ ਸਾਰਾ ਵੈਸ਼ਨੂੰ ਹੀ ਹੈ। ਤੇ ਫਿਰ ਅਸੀਂ ਵੀ ਕਿਹਾ ਚਲੋ ਹਾਜ਼ਰੀ ਭਰ ਕੇ ਨਾਲੇ ਵਧਾਈ ਦੇ ਆਈਏ ਤੇ ਨਾਲੇ ਜੋ ਫਿਰ ਫਿਰ ਵਿਆਹ ਤਾਂ ਦਿੱਲੀ ਵਿੱਚ ਹੈ ਅਤੇ ਜਾਇਆ ਨਹੀਂ ਜਾਣਾ, ਅਤੇ ਇਸ ਲਈ ਅਸੀਂ ਹਾਜ਼ਰੀ ਭਰਨ ਦੇ ਲਈ ਇੱਥੇ ਆਏ ਹਾਂ ਅਤੇ ਸਾਰੀਆਂ ਸੰਗਤਾਂ ਨੂੰ ਮੇਲ ਮਿਲਾਪ ਹੋ ਜਾਂਦਾ। ਦੁੱਖ ਸੁੱਖ 'ਤੇ ਜਦੋਂ ਜਾਈਦਾ ਅਤੇ ਪੁਰਾਣੇ ਵੱਡੇ ਜੋ ਬਜ਼ੁਰਗ ਨੇ, ਸੰਗਤਾਂ ਨੇ, ਸਾਰੇ ਮਿਲ ਜਾਂਦੇ ਨੇ, ਅਤੇ ਇਸ ਲਈ ਵਿਆਹ ਸ਼ਾਦੀ ਦੁੱਖ ਸੁੱਖ 'ਤੇ ਚਲੋ ਸਾਰੇ ਇਕੱਠੇ ਹੁੰਦੇ ਨੇ ਅਤੇ ਮਿਲ ਜਾਂਦੇ ਨੇ। ਸਪੈਸ਼ਲ ਕਿਸੇ ਦੇ ਘਰ ਜਾਣਾ ਆਉਣਾ ਔਖਾ ਹੋ ਜਾਂਦਾ। ਉੱਥੇ ਨਾਲ ਹੀ ਦਿੱਲੀ ਤੋਂ ਜੋ ਹੈ ਫਿਰ ਲੜਕੇ ਵਾਲੇ ਵੀ ਆਏ ਹੋਏ ਸੀ ਅਤੇ ਬੇਟਾ ਵੀ ਆਇਆ ਸੀ ਜਿਹਦੀ ਸ਼ਾਦੀ ਹੈ ਭੂਮੀ ਦੇ ਨਾਲ, ਅਤੇ ਫਿਰ ਸਾਰਿਆਂ ਨੇ ਪਰਿਵਾਰ ਦੇ ਨਾਲ ਰਲ ਕੇ ਯਾਦਗਾਰੀ ਫੋਟੋਆਂ ਖਿਚਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ।